ਕਰ ਦਈਏ।
ਹੋ ਗਈ।
ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਬਾਜੀ ਤੋਂ ਆਪਾਂ ਸਿੱਧਾ ਆ ਗਏ ਸੀਗੇ ਬਾਈ ਮੰਦਰ ਕੋਲੇ। ਹੋਰ ਬਾਈ ਕੀ ਹਾਲ ਚਾਲ, ਠੀਕ ਹੋ ਜੀ? ਤੇ ਬਾਈ ਜਾਨਵਰ ਤੁਹਾਨੂੰ ਸ਼ੌਂਕ ਕਰਾਉਂਦੇ ਸਾਰੇ ਕਬੂਤਰਾਂ ਦਾ ਬਾਈ ਦੇ, ਤੇ ਨੱਬੇ ਪਰਸੈਂਟ ਆਪਾਂ ਕਬੂਤਰ ਸਾਰੇ ਬਾਈ ਤੋਂ ਹੀ ਲੈ ਕੇ ਜਾਂਦੇ ਰਾਜਿਆਂ ਨੂੰ। ਤੇ ਟਾਈਮ ਨਹੀਂ ਸੀ ਕਦੇ ਆਉਂਦੇ ਹੀ ਰਹਿੰਦੇ ਬਾਈ ਕੋਲੇ, ਟਾਈਮ ਨਹੀਂ ਸੀ ਕਦੇ ਵੀਡੀਓ ਬਣਾਉਂਦਾ, ਕਿਉਂਕਿ ਬਾਈ ਬਾਈ ਜਾਂਦਾ ਬਿਜੀ ਹੁੰਦਾ ਥੋੜਾ ਜਿਹਾ ਕੰਮ ਕੁੰਮ ਤੇ ਗੇੜੇ ਗੂੜੇ ਤੇ ਚੱਲ ਜਾਂਦਾ, ਤੇ ਬਾਕੀ ਘਰੇ ਕਬੀਲਦਾਰੀ ਕਰਕੇ ਹਨਾ ਟਾਈਮ ਨਹੀਂ ਲੱਗਦਾ ਕਈ ਵਾਰ ਬਲੌਗ ਬਣਾਉਣ ਦਾ। ਤੇ ਅੱਜ ਆਏ ਬਾਈ ਤੁਹਾਨੂੰ ਸਾਰੇ ਸੈਟਅਪ ਦਿਖਾਉਣੇ ਬਾਈ ਦਾ, ਕਬੂਤਰ ਕਾਤਰ ਸਾਰਿਆਂ ਦਾ ਸ਼ੌਂਕ ਕਰਾਉਣੇ ਆ। ਆ ਜੀ ਬਾਈ ਅੰਦਰ ਬਾਈ ਦਿਖਾਓ,
ਹਾਂ,
ਬੋਲੋ ਖੁੱਡੇ ਖੁੱਲੇ ਨਾ ਬੋਲੋ, ਆਜੋ।
ਨਹੀਂ ਕੋਈ ਚੱਕਰ ਨਹੀਂ। ਵੱਡੇ ਨੂੰ ਤਾਂ ਇੱਕ ਦੋ ਕਬੂਤਰ ਆਏ ਸੀਗੇ। ਦੇਖ ਲਾ ਹੁਣ ਕਿਹੜਾ ਭਾਈ।
ਲਓ ਬਾਈ ਕਰੋ ਸ਼ੌਂਕ ਫਿਰ। ਬਾਈ ਮੇਲ ਆ ਕਿ ਫੀਮੇਲ ਸਾਰੇ? ਇਹ ਮੇਲ ਆ, ਕਬੂਤਰ ਆ ਬਾਈ ਸਾਰੇ, ਦੇਖ ਲਓ।
ਇਹ ਮੇਲ ਆ।
ਬਾਜੀ ਬੂਜੀ ਛੱਡੀ ਬਾਈ ਐਤਕੀ ਕਿੰਨੇ ਕਿ ਛੱਡੀਆਂ?
ਛੱਡਣੇ ਚਾਰ ਪੰਜ।
ਚਾਰ ਪੰਜ ਛੱਡਨੇ, ਠੀਕ ਆ।
ਹੂੰ।
ਦੂਸਰਾ ਦਸਣਾ ਦੇਖੋਗੇ ਐਤਕੀ ਕਿ ਨਹੀਂ?
ਦੂਸਰਾ ਵਾਲੇ ਹੁਣ ਕਬੂਤਰ ਬਿਮਾਰ ਹੋ ਗਏ ਸੀਗੇ ਐਤਕੀ ਨਾ, ਦਵਾਈ ਦਵਾਈ ਲਾਈ।
ਅੱਛਾ ਢਿੱਲੇ ਹੋ ਗਏ ਬਾਈ ਕਬੂਤਰ ਬਾਈ ਦੇ।
ਹਾਂ, ਇਸੇ ਕਰਕੇ ਆਹ ਆਪਾਂ ਲਧਾਈ ਜੀ ਛੱਡੇ ਜਿਹੜਾ ਲੌਂਕੀ ਜਾਂਦਾ ਕਬੂਤਰ।
ਆਹ ਵਾਲਾ ਫੜ ਕੇ ਦਿਖਾਓਗੇ ਮਾੜਾ ਜਿਹਾ?
ਹਾਂ, ਆ ਮੋਹਰ ਲੱਗੀ ਲਧਾਈ।
ਦੇਖੋ ਬਾਈ ਕਰੋ ਸ਼ੌਂਕ। ਸ਼ਾਖ ਆ ਜੀ ਕਿ ਬਰੜਾ?
ਹਾਂਜੀ,
ਸ਼ਾਖ। ਘਰ ਦਾ ਹੀ ਬਾਈ ਆਪਣਾ ਪੱਠਾ ਇਹ?
ਇਹ ਘਰ ਦਾ ਹੀ ਆ।
ਘਰ ਦਾ ਹੀ। ਲਦਾਈ ਕੇ ਜਿੱਤਿਆ ਹੈ ਬਾਈ?
ਨਹੀਂ, ਟਾਈਮ 'ਚ ਕੱਟਿਆ ਗਿਆ ਸੀ, ਸਾਢੇ ਤਿੰਨ ਵਜੇ ਬੈਠਾ ਇਹ ਉਦੋਂ, ਬਸ ਸਾਢੇ ਕੁ ਤਿੰਨ ਦੂਜਿਆਂ ਦੀ ਵੰਡੀ ਗਈ ਸੀ।
ਅੱਛਾ ਟਾਈਮ ਚ ਕੱਟ। ਤੇ ਕਿੰਨੇ ਵਜੇ ਨਿਬੜ ਗਈ ਬਾਜੀ? ਠੀਕ ਆ ਜੀ, ਵਧੀਆ ਬਾਈ, ਟਾਈਮ ਕਰਕੇ ਕਬੂਤਰ ਬੈਠਾ।
ਹੂੰ। ਉਹ ਉੱਡਿਆ ਜਾਣੀ ਕਿ ਡੇਢ ਘੰਟਾ ਘੰਟਾ ਡੇਢ ਘੰਟਾ ਵੱਧ ਵੰਡਣ ਤੋਂ ਬਾਅਦ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਟਾਈਮ 'ਚ ਕੱਟਿਆ ਗਿਆ ਸੀ, ਬਾਅਦ 'ਚ ਬੈਠਾ ਹੁੰਦਾ।
ਤੇ ਕਿਵੇਂ ਹੁਣ ਜੋੜਾ ਜੜਾ ਚ ਪਾਉਂਗੇ?
ਹਾਂ, ਜੋੜਿਆਂ ਵਾਸਤੇ ਲੈ ਕੇ ਆਏ ਆਹ ਆਪਾਂ ਕਾਲੇ ਕੀ ਛੱਡਿਆ ਸੀਗਾ ਐਤਕੀ, ਉੱਥੇ ਅਠਾਈ ਉਨੱਤੀਆਂ ਕਬੂਤਰਾਂ ਨੇ ਟਾਈਮ ਕੀਤਾ ਸੀਗਾ।
ਠੀਕ। ਅੱਛਾ ਜੀ,
ਆ ਮੋਹਰ ਫਿੱਕੀ ਜਿਹੀ ਰਹਿ ਗਈ।
ਆ ਰਹੀ ਬਈ, ਆ ਲੱਗੀ ਸਟੈਂਪ।
ਹੂੰ। ਤੇ ਉਹ ਇੱਕ ਸੌ ਸੈਂਤੀ ਕਬੂਤਰ ਛੁੱਟੇ ਸੀ, ਅਠਾਈਆਂ ਉਨੱਤੀਆਂ ਨੇ ਟਾਈਮ ਕੀਤਾ ਸੀ ਵਿੱਚ ਆਪਾਂ।
ਠੀਕ ਹੈ ਜੀ, ਤੇ ਮਿਲ ਗਿਆ।
ਹਾਂ, ਬਾਹਰ ਲਿਆ ਸੀ ਉੱਥੇ ਛਤਰੀ ਤੇ।
ਠੀਕ ਹੈ, ਟਾਂਗੇ ਚੜਿਆ ਬਾਈ, ਦੇਖ ਲਓ ਜਾਨਵਰ ਆਹ ਵਾਲਾ।
ਹਾਂਜੀ,
ਚਲੋ ਬਾਈ ਅਗਲੇ ਖੁੱਡੇ ਚੱਲਦੇ ਆਂ।
ਇਹ ਕਬੂਤਰ ਨੇ।
ਕਬੂਤਰੀਆਂ ਸਾਰੀਆਂ ਇਹ ਬਾਈ ਦੇਖ ਲਓ ਇੱਧਰ ਮਦੀਨਾ ਸਾਰੀਆਂ, ਕਰੋ ਚੈੱਕ।
ਹੂੰ।
ਤੇ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਦੇ ਕਬੂਤਰ ਕਿੱਦਾਂ ਲੱਗੇ। ਬਾਕੀ ਆਉਂਦੇ ਰਹਿੰਦੇ ਯਾਰ, ਵੀਡੀਓ ਨਹੀਂ ਕਦੇ ਬਣਾਈ ਸੀਗੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਬਾਈ ਦਾ ਟਾਈਮ ਨਹੀਂ ਲੱਗਦਾ। ਬਾਕੀ ਯਾਰ ਬਾਈ ਘਰੇ ਨਾ ਹੋਵੇ ਹਨਾ, ਫਿਰ ਉਹ ਗੱਲ ਨਹੀਂ ਬਣਦੀ। ਐਂ ਜਿਵੇਂ ਹੁਣ ਬਾਈ ਨੂੰ ਦੋ ਚਾਰ ਗੱਲਾਂ ਪੁੱਛ ਲਈਆਂ, ਤੁਹਾਡੇ ਨਾਲ ਸਾਂਝੀਆਂ ਕਰਤੀਆਂ।
ਬਈ ਇਹਨਾਂ 'ਚ ਵੀ ਛੱਡਣ ਵਾਲੀਆਂ ਕਿ ਵੱਡੀਆਂ ਹੀ ਸਾਰੀਆਂ?
ਨਹੀਂ, ਇਹਨਾਂ ਵੀ ਵੱਡੀਆਂ ਹੀ ਆ ਬਸ ਦੂਜਾ।
ਜੋੜਿਆਂ ਵਾਲੀਆਂ ਹੀ ਸਾਰੀਆਂ।
ਹਾਂ, ਛੱਡਣ ਵਾਲੇ ਦਾ ਕਬੂਤਰ ਐਤਕੀ ਥੋੜੇ ਹੀ, ਵੱਖਾਂ ਦੀ ਬਿਮਾਰੀ ਨਾਲ ਪਹਿਲਾਂ ਬਾਹਲੇ ਮਰ ਗਏ ਸੀ।
ਠੀਕ ਆ ਜੀ। ਬਈ ਅੱਖਾਂ ਵਾਲੀ ਬਿਮਾਰੀ ਆ ਗਈ ਸੀ ਬਾਈ ਦੇ ਖੁੱਡੇ 'ਚ, ਤਾਂ ਕਰਕੇ ਕਬੂਤਰ ਐਤਕੀ ਘੱਟ ਹੀ ਛੱਡੇ ਗਏ ਆ। ਇਹ ਵੱਡੀਆਂ ਕਬੂਤਰੀਆਂ ਸਾਰੀਆਂ ਮਦੀਨਾ।
ਬੱਚੇ ਬੱਚੇ ਵਿੱਚੋਂ ਮਰ ਗਏ, ਜਿਹੜੇ ਤੰਦਰੁਸਤ ਸੀ ਉਹੀ ਛੱਡੇ ਆ ਬਸ।
ਠੀਕ ਆ ਜੀ, ਠੀਕ ਆ। ਲਓ ਬਾਈ।
ਬਾਕੀ ਘਰੋਂ ਚਲੇ ਗਏ ਪੰਜ ਚਾਰ।
ਅੱਛਾ ਜੀ, ਘਰੋਂ ਹਿੱਲ ਗਏ ਸੀ?
ਹਾਂ, ਘਰੋਂ ਪੰਜ ਚਾਰ ਚਲੇ ਗਏ, ਪੈਂਤੀ ਚਾਲੀ ਕਬੂਤਰ ਸੀ ਸਾਰੇ।
ਅੱਛਾ ਜੀ,
ਬਾਕੀ ਹੁਣ ਮਗਰੋਂ ਬਾਅਦ ਚ ਦੂਜੀ ਬਿਮਾਰੀ ਨੇ ਰਗੜ ਪਈ।
ਠੀਕ ਆ ਜੀ।
ਆ ਜਿਹੜੇ ਤੰਦਰੁਸਤ ਸੀ ਇਹੀ ਛੱਡੇ ਆਪਾਂ।
ਹਾਂਜੀ ਹਾਂਜੀ। ਬਾਕੀ ਦੋ ਆ ਬੈਠੇ ਆ, ਦੇਖ ਲਓ, ਇਹ ਹੁਣੇ ਹੀ ਉੱਡ ਕੇ ਆਏ ਆ। ਲਓ ਬਾਈ, ਤੀਜਾ ਖੁੱਡਾ ਤੁਹਾਨੂੰ ਦਿਖਾਉਨੇ ਆ।
ਇਹ ਵੀ ਉੱਡਣ ਵਾਲੀ ਆ ਬਸ।
ਇਹ ਉੱਡਣ ਵਾਲੇ ਕਬੂਤਰ ਆ।
ਹਾਂ,
ਆਹ ਦੇਖ ਲਓ ਬਾਈ, ਇਹ ਸਾਰੇ ਜਿਹੜੇ ਉੱਡਣ ਵਾਲੇ ਕਬੂਤਰ ਆ ਜਿਹੜੇ ਬਾਜੀਆਂ ਛੱਡਣੇ ਆ। ਦੇਖ ਲਓ, ਤੇ ਲਾਲ ਚੀਨਾ ਚਿੱਟੀਆਂ ਦਾ
ਓਏ ਉਹ ਪਿੰਡ
ਤੇ ਚਾਰ ਆ ਬੈਠੇ ਆ। ਆ ਖੱਟੀਆਂ ਦਾ ਡੱਕਿਆਂ ਵਾਲਾ ਦੇਖੋ ਇਧਰ, ਆ ਕਾਂਤਾਂ ਵਾਲਾ ਕਾਲਾ ਚੀਨਾ ਆ ਜਿਹੜਾ
ਲਿਆ ਕਲਾਸ ਆ, ਆਪਣਾ ਕਲਾਸ ਜਿੱਤਿਆ ਹੀ ਹੁਣ ਆ ਸੀਗੀ ਬਾਈ ਤਰੀਕ ਦੀ ਬਾਜੀ।
ਕਿਹੜਾ ਜੀ? ਅੱਛਾ ਜੀ,
ਆਹ ਰਾਤ ਨੂੰ ਬੈਠਾ ਨਹੀਂ ਸੀ, ਆ ਮੋਹਰ ਲੱਗੀ ਆ।
ਉਹ ਦੇਖ ਲਓ ਬਾਈ, ਸਟੈਂਪ ਲੱਗੀ।
ਤੇ ਦੂਜੇ ਦਿਨ ਇਕਾਹਠ ਕਬੂਤਰ ਉੱਡੇ ਸੀ, ਤੇਈਆਂ ਕਬੂਤਰਾਂ ਨੇ ਟਾਈਮ ਕੀਤਾ ਸੀ ਉਹਦੇ ਵੀ, ਮੌਸਮ ਠੀਕ ਜਿਹੀ ਸੀ।
ਅੱਛਾ ਜੀ, ਠੀਕ। ਕਿੱਥੇ ਸੀ ਬਾਜੀ ਬਾਈ?
ਕਲਾਸ ਕਲਾਸ ਮੋਦਕੀ ਕੋਲੇ ਇੱਧਰ ਪਿੰਡ ਗਾ ਨਹਿਰਾਂ ਦੇ ਨਾਲ ਉੱਥੇ ਸੀਗਾ।
ਕਲਾਸ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ
ਕਿੰਨੇ 'ਚ ਹੋਈ ਫਿਰ?
ਦੂਜੇ ਦਿਨ ਫੜ ਕੇ ਲਿਆਂਦਾ, ਇੱਕੀਆਂ ਕੇ ਬਾਅਦ ਤੇਈਆਂ ਕਬੂਤਰਾਂ ਨੇ ਟਾਈਮ ਕੀਤਾ ਸੀਗਾ।
ਕੀਤਾ ਸੀਗਾ, ਹਾਂਜੀ।
ਹਾਂ, ਠੰਡਾ ਹੀ ਸੀ ਮੌਸਮ।
ਠੀਕ ਹੈ ਜੀ।
ਤੂੰ ਪਿੰਡ ਬਾਹਲਾ ਛੋਟਾ ਹੀ, ਜਮੇ ਨਿੱਕਾ ਜਿਹਾ।
ਟਾਂਗੀ ਚੜੇ ਫਿਰ ਦੂਜੇ ਦਿਨ
ਹਾਂ, ਢਾਂਗੀ ਦੂਜੇ ਦਿਨ ਦੂਜੇ ਦਿਨ ਵੀ ਬਾਰਾਂ ਵਜੇ ਤੱਕ ਉੱਡਿਆ।
ਫਿਰਦਾ ਰਿਹਾ।
ਹਾਂ, ਉੱਡਿਆ, ਤੜਕ ਸੁਨੇਹਾ ਉੱਡ ਖੜੇ।
ਦੇਖ ਲਓ ਬਾਈ, ਜਾਨਵਰ ਬਹੁਤ ਵਧੀਆ ਉੱਡਿਆ। ਦੂਜੇ ਦਿਨ ਬਾਈ ਉਹਨਾਂ ਦੇ ਹੱਥ ਲੱਗਿਆ ਕਬੂਤਰ, ਬਹੁਤ ਵਧੀਆ ਉੱਡਿਆ।
ਆ ਸਾਰੇ ਬਦਾਮ ਹੀ ਖਾਂਦੇ ਸੀ ਹੁਣ ਤੇ, ਪਰ ਦਿਨ ਮਾੜੇ ਆਉਣ ਕਾਰਨ ਦੂਜਾ ਹੁਣ ਛੱਡੇ ਨਹੀਂ ਜਾਣੇ ਇਹ।
ਟਾਈਮ ਕੀਤਾ ਕਬੂਤਰ ਨੇ ਸ਼ਾਮ ਦਾ ਸੱਤ ਦਾ। ਅੱਛਾ ਜੀ,
ਇਹ ਵੀ ਹਰ ਡਾਈ ਜਿੰਨੀ ਗਰਮੀ ਸੀ ਲੋ ਦੇ ਦਿਨਾਂ ਦੇ ਵਿੱਚ ਚਾਰ ਪੰਜ ਚਾਰ ਪੰਜ, ਤੇ ਬਹੁਤ ਸੋਹਣਾ ਉੱਡਿਆ।
ਠੀਕ ਹੈ ਜੀ। ਘਰੇ ਆਹ ਜਿਹੜਾ ਚੀਨਾ ਆਪਣਾ
ਆਹ ਆਹ ਕਾਲੇ ਕਾਲੇ ਦਾ ਭਰਾ ਹੈ, ਜਿਹੜਾ ਕਾਲੇ ਕਿ ਉਧਰ ਹਰੇ ਡੰਡਿਆਂ ਵਾਲਾ ਸੀਗਾ।
ਆ, ਜਿਹੜਾ ਤੁਹਾਨੂੰ ਪਹਿਲੇ ਖੁੱਡੇ ਦਿਖਾਇਆ ਬਾਈ ਕਬੂਤਰ, ਉਹਦਾ ਸਕਾ ਭਾਈ ਆ, ਇੱਕੋ ਝੋਲੀ ਦਾ ਹੀ ਆ।
ਹਾਂ, ਜਿੱਤਿਆ ਉਹਦਾ ਭਾਈ। ਹਾਂ, ਇੱਕੋ ਝੋਲੀ ਦੇ ਆ।
ਠੀਕ ਹੈ ਜੀ।
ਇਹਦੇ ਲਾਲ ਡੰਡੇ ਸੀ, ਸੇਮ ਹੀ ਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹ ਛੱਡਣਾ ਸੀਗਾ, ਇਹ ਸਾਡਾ ਹੀ ਹੋਣਾ ਦਿਨਾਂ 'ਚ ਰਹਿੰਦਾ, ਰਾਤ ਨੂੰ ਘਰੋਂ ਬਾਹਰ ਰਹਿ ਜਾਂਦਾ ਸੀ।
ਅੱਛਾ, ਇੰਨਾ ਉੱਡਦਾ ਸੀਗਾ ਜਾਣੀ ਦਾ ਦਾਵਾ ਬਾਹਲਾ ਵਾ।
ਹਾਂ, ਪੂਰਾ ਪੂਰਾ ਦਿਨ ਛਪਾਇਆ, ਜਾਣੀ ਕਿ ਠੰਡੇ ਦਿਨਾਂ 'ਚ ਗਰਮੀ ਦੇ ਵਿੱਚ ਵੀ ਢਾਈ ਤਿੰਨ ਵਜੇ ਤੱਕ ਉੱਡਦਾ ਜਿੱਦੇ ਲੋ ਵਾਲੇ ਦਿਨ ਹੁੰਦਾ ਸੀ।
ਹਾਂਜੀ ਹਾਂਜੀ।
ਪਰ ਜਿੱਦੇ ਦੇ ਦਿਨ ਮਿੱਸੇ ਸੀ, ਜੇ ਛੱਡਦੇ ਦੂਜੇ ਦਿਨ ਘਰੇ ਆਉਂਦਾ ਸੀ।
ਠੀਕ ਹੈ ਜੀ।
ਆਹ ਦੋ ਵਾਰਾਂ ਕਬੂਤਰ ਸਾਂਭਿਆ। ਪਹਿਲੇ ਦਿਨ ਘੋਲ ਕੇ ਛੱਡਣਾ ਸੀਗਾ ਇੱਕੀ ਤਰੀਕ ਨੂੰ, ਤੇ ਉਦੋਂ ਇਹਨੂੰ ਪਤਾ ਨਹੀਂ ਕੀ ਫਾਲਟ ਪੈ ਗਿਆ, ਇਹਦੀ ਹਰੀ ਲਾਲ ਵਗਾ ਸੀ।
ਅੱਛਾ ਜੀ। ਅੱਛਾ ਜੀ।
ਉਹਦੇ ਤੜਕੇ ਨੂੰ ਫਿਰ ਹੌਲਾ ਜਿਹਾ ਬਣ ਕੇ ਛੱਡਿਆ ਨਾ।
ਫਿਰ ਹੁਣ ਸਾਂਭਿਆ ਸੀਗਾ, ਮੈਂ ਕਿਹਾ ਚਲੋ ਉਹਦੇ ਦੇ ਗੇੜੇ ਫੇਰ ਬਣਾ ਦੇ ਮੈਂ ਬਾਈ ਨੂੰ ਘਰੇ ਡਾ ਕੇ ਤੇ ਘਣੀਏ ਵਾਲੇ ਛੱਡਣਾ ਸੀਗਾ ਉੱਥੇ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਫਿਰ ਆਹ ਹੁਣ ਮਾਹੌਲ ਜਿਹਾ ਖਰਾਬ ਹੋਇਆ ਜੀ ਥੋੜਾ ਜਿਹਾ।
ਹੋ ਗਿਆ, ਮੌਸਮ ਖਰਾਬ ਹੋ ਗਿਆ ਤਾਂ ਨਹੀਂ ਬਾਈ ਛੱਡਿਆ।
ਨਹੀਂ, ਇੱਕ ਮੌਸਮ ਵੀ ਬਾਜੀ ਤਾਂ ਹੋ ਗਈ ਉੱਥੇ, ਚਲੋ ਮਾਹੌਲ ਨਹੀਂ ਸੀ, ਕਹਿੰਦੇ ਵੀ ਬਾਜੀਆਂ ਬੰਦ ਨੇ।
ਅੱਛਾ ਬਾਜੀਆਂ, ਹਾਂਜੀ ਹਾਂਜੀ, ਕੈਂਸਲ ਦਾ।
ਪੁਲਿਸ ਉੱਥੇ ਫੇਰ ਵੀ ਪੈ ਗਈ ਸੀ ਬਾਈ ਤਰੀਕ, ਇੱਥੇ ਪੱਚੀ ਤਰੀਕ ਨੂੰ ਕਿ ਚੌਵੀ ਦੀ ਬਾਜੀ ਸੀ, ਚੌਵੀ ਦੀ ਸੀ ਘਣੀਏ ਵਾਲੇ।
ਠੀਕ ਹੈ ਜੀ।
ਤੇ ਉਹਦੇ ਤੀਹ ਕੇ ਪਤਾ ਨੀ ਇਕੱਤੀ ਕਬੂਤਰ ਉੱਡੇ ਸੀ ਤੇ ਉਹਦੇ ਵੀ ਪ- ਮੁਲਾਜ਼ਮ ਪੈ ਗਏ ਸੀਗੇ ਤੇ ਮੁਲਾਜ਼ਮਾਂ ਤੋਂ ਡਰਦੇ ਮੈਂ ਕਿਹਾ ਐਵੇਂ ਕਾਹਤੋਂ, ਨਾਲੇ ਕਬੂਤਰ ਗਵਾਵਾਂਗਾ ਹਨਾ।
ਅੱਛਾ ਜੀ। ਕਬੂਤਰ ਗਵਾਵਾਂਗੇ। ਹਾਂਜੀ ਹਾਂਜੀ।
ਤੇ ਬਹੁਤ ਚੰਗਾ ਕਬੂਤਰ ਉੱਡਦੇ, ਇਹ ਵੀ ਘਰੇ ਆ ਢਾਈ ਗੇੜੇ ਵਾਲੇ ਦਿਨ ਵੀ ਪੌਣੇ ਸੱਤ ਵਜੇ ਬੈਠਾ।
ਬਾਈ ਸਾਰੇ ਘਰ ਦੇ ਪੱਠੇ ਹੀ ਆ, ਘਰੇ ਕਢਾਏ ਵੇ ਆ ਬਾਈ ਦੇ।
ਹਾਂ, ਲਿਆਂਦਾ ਕੋਈ ਨਹੀਂ।
ਠੀਕ ਆ, ਘਰ ਦੀ ਬਰੀਡ ਆ, ਲਿਆਂਦਾ ਲੂੰਦਾ ਕੋਈ ਨਹੀਂ। ਹਾਂਜੀ ਠੀਕ ਆ।
ਹਾਂ,
ਤੇ ਬਾਕੀ ਤੁਹਾਨੂੰ ਮੈਂ ਦੱਸ ਕੇ ਹਟਿਆ, ਬਾਈ ਕੋਲੇ ਆਪਾਂ ਲੈ ਕੇ ਜਾਂਦੇ ਜਿੰਨੀ ਵੀ ਬਰੀਡ ਆਪਣੇ ਕੋਲੇ ਬੈਠੀ ਸਾਰੀ ਬਾਈ ਦੀ ਆ।
ਕਬੂਤਰ ਆਪਾਂ ਰੱਖਦੇ ਹੀ ਬਾਹਲੇ ਥੋੜੇ ਆ ਬਸ, ਮੰਨ ਲਾ ਵੀ ਨਾ ਪਤਾ। ਆ ਵੀ ਬਹੁਤ ਸੋਹਣਾ ਕਬੂਤਰ ਉੱਡਦਾ ਸੀ ਆਪਣੇ ਕੋਲੇ ਘਰੇ। ਇਹ ਜਿੱਦੇ ਗਰਮੀ ਹੁੰਦੀ ਸੀ ਉਹਦੇ ਤਾਂ ਤਿੰਨ ਚਾਰ ਵਜੇ ਤੱਕ ਉੱਡਦਾ, ਜਿੱਦੇ ਠੰਡ ਹੁੰਦੀ ਆ ਉਹਦੇ ਡੇਢ ਇੱਕ ਇੱਕ ਡੇਢ ਵਜੇ ਬਹਿ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਹਾਂਜੀ।
ਤੇ ਹੈ ਕਬੂਤਰ, ਹਾਂ ਹੈ ਕਬੂਤਰਾਂ ਵਰਗਾ ਜਮਾਂ ਹੀ ਹੈ ਨਹੀਂ ਵਿੱਚ, ਅਗਲਾ ਕਹੂਗਾ ਉੱਡਣ ਨੂੰ ਤੇ ਬਣਿਆ ਵੇਖੋ।
ਲੋਹਾਂ ਵਾਲੇ ਕਬੂਤਰ ਆ। ਦੇਖੋ ਬਈ ਲਾਲ ਪਿਆ ਪੂਰਾ, ਪੈਰਾਂ ਦੇ ਡੱਕੇ ਆ।
ਹਾਂ, ਉੱਡਦਾ ਬਹੁਤ ਸੋਹਣਾ, ਉੱਡਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਹਾਂਜੀ ਹਾਂਜੀ।
ਤੇ
ਖੱਟੀਆਂ ਅੱਖਾਂ ਦਾ ਪੱਠਾ ਹਨਾ ਬਾਈ ਹਜੇ ਪੱਠਾ।
ਹਾਂ, ਪੱਠਾ ਗੁੜਕ ਦਾ ਪੂਰਾ ਮਾਸ ਤਾਂ ਉਹਦਾ।
ਅੱਛਾ ਜੀ।
ਹਾਂ, ਬਾਜੀ ਛੱਡਣਾ ਹੀ ਇਹਦਾ ਦੇਣੀ ਹੈ ਨਹੀਂ ਸੀ ਗਰਮੀ ਵਾਲਾ, ਚੱਲ ਜਿੱਤੇ ਵਾਲੇ ਕਰਮਾਂ ਦੀ ਗੱਲ ਆ।
ਤਾਂ ਹੀ ਕਰਕੇ ਹੁਣ ਦਿਨ ਠੰਡੇ ਹੋ ਗਏ ਨਾ। ਹਾਂਜੀ, ਮੀਂਹ ਪੈਣ ਲੱਗ ਗਏ ਕਰਕੇ।
ਹਾਂ, ਬਿੱਲੇ ਵਾਲੀ ਜਿਤਨਾ ਹਾਨਾ ਦਾ ਕਰਮਾਂ ਦੀ ਗੱਲ ਆ, ਪਰ ਜਾਣੀ ਕਿ ਲੋ ਵਾਲੇ ਦਿਨ ਬਾਹਲਾ ਵਧੀਆ ਉੱਡਦਾ ਸੀ ਗਰਮੀ ਵਾਲੇ ਦਿਨ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਹਨਾ ਕਬੂਤਰਾਂ ਚੋਂ ਆਹ ਰਹਿ ਗਈ ਇੱਕ।
ਇੱਕ ਹੀ ਰਹਿ ਗਈ।
ਹਾਂ, ਇਹ ਉਹ ਸ਼ਾਹ ਦੀ ਭੈਣ ਹਰੀ ਲਾਲ ਬਗਲ ਵਾਲੀ।
ਅੱਛਾ ਜੀ। ਆਹ ਦੇਖ ਲਓ ਬਾਈ, ਕਬੂਤਰੀ ਇੱਕ ਹੀ ਰਹਿ ਗਈ। ਇਹਦਾ ਬਾਈ ਕੀ ਰਿਜ਼ਲਟ ਆ?
ਇਹਦਾ ਰਿਜ਼ਲਟ ਇਹ ਉਹ ਸ਼ਾਹ ਅੱਖੇ ਦੀ ਹਰੀ ਲਾਲ ਬਗਲ ਵਾਲੇ ਦੀ ਭੈਣ ਆ ਇਹ।
ਸਕੀ ਭੈਣ ਆ, ਠੀਕ ਹੈ ਜੀ।
ਤੇ ਪਰ ਇਹ ਜਿੰਨੀਆਂ ਡਾਈਆਂ ਕੱਢੀ, ਇਹ ਚਾਰ ਕਢਾਈਆਂ ਕੱਢੀ ਸੀ ਤੇ ਇਹ ਬਸ ਐਂ ਚੱਕ ਕੇ ਲਿਆਉਣੀ ਪੈਂਦੀ ਸੀ ਆਂਢੋ ਗੁਆਂਢੋ ਕਿਤੇ ਨਾ ਕਿਤੋਂ।
ਅੱਛਾ ਜੀ। ਵੀ ਇੰਨਾ ਜ਼ੋਰ ਮਾਰਦੀ ਸੀ।
ਹਾਂ, ਤੇ ਮਾੜ ਕੇ ਮੈਂ ਕਿਹਾ ਵੀ ਚੱਲ ਥੋੜੇ ਜਿਹੇ ਦਿਨ ਚੰਗੇ ਹੋਣ ਹਨਾ, ਵੀ ਰਸੇ ਜੇ ਹੋ ਜਾਣ, ਤੇ ਫੇਰ ਮੈਂ ਕਿਹਾ ਇਹਨੂੰ ਚੱਲ ਛੱਡ ਦਾਂਗੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਜਦੋਂ ਰਸੇ ਦਿਨ ਚ ਛੱਡੇ, ਫਿਰ ਮੁੜ ਕੇ ਪਹਿਲੇ ਦਿਨ ਹੀ ਰਾਤ ਨੂੰ ਬੈਠੀ ਨਹੀਂ।
ਠੀਕ ਹੈ ਜੀ।
ਮੁੜ ਕੇ ਮੈਂ ਕਿਹਾ ਫਿਰ ਬਿੱਲੀ ਕੁੱਤਾ ਖਾਊਗਾ।
ਹਾਂਜੀ, ਹਨੇਰੇ।
ਹਾਂ, ਜਾਣੀ ਕਿ ਜ਼ੋਰ ਮੂਲੋਂ ਜ਼ਿਆਦਾ ਚੰਗਾ ਲਾਉਂਦੀ ਆ ਇਹ।
ਠੀਕ। ਵਧੀਆ ਉੱਡਦੀ ਬਾਈ ਘਰੇ ਆ। ਦੇਖ ਲਓ ਬਾਈ ਕਹਿੰਦਾ ਵੀ ਬਾਹਰ ਡਿੱਗ ਪੈਂਦੀ, ਟਾਂਗੇ ਨਹੀਂ ਚੜ੍ਹਦੀ, ਇੰਨਾ ਜ਼ੋਰ ਲਾਉਂਦੀ ਆ।
ਗਰਮੀ 'ਚ ਜ਼ੋਰ ਬਾਹਲਾ ਲਾਉਂਦੀ ਸੀ ਤਾਂ ਡਿੱਗ ਪੈਂਦੀ ਸੀ, ਤੇ ਥੋੜਾ ਜਿਹਾ ਮੌਸਮ ਠੀਕ 'ਚ ਛੱਡੀ ਤੇ ਰਾਤ ਨੂੰ ਬਾਹਰ ਰਹਿ ਗਈ।
ਅੱਛਾ ਜੀ। ਰਹਿ ਜਾਂਦੀ ਸੀ।
ਹਾਂ, ਇਹ ਚੱਲ ਕਰਮਾਂ ਨੂੰ ਘਰੇ ਆ ਗਈ।
ਘਰ ਦੀ ਪੱਠੀ ਹੈ ਵੀ।
ਇਹ ਘਰ ਦੀ ਹੈ।
ਠੀਕ ਹੈ ਜੀ।
ਕਬੂਤਰ ਕੋਈ ਵੀ ਨਹੀਂ, ਜਾਣੀ ਕਿ ਮੰਨ ਲਾ ਆਪਾਂ ਉਹ ਲੈ ਆਈਦਾ ਯਾਰਾਂ ਦੋਸਤਾਂ ਤੋਂ ਬੱਚੇ ਬੁੱਚੇ ਕਢਾਉਣ ਨੂੰ ਕੋਈ
ਹਾਂਜੀ ਹਾਂਜੀ। ਹਾਂਜੀ, ਵੀ ਪੱਠੇ ਪੁੱਠੇ ਆਏ ਘੱਟ ਲੈ ਕੇ ਆਉਂਦੇ ਜਾਣੀ ਦਾ।
ਵੀ ਉਵੇਂ ਆ ਵੀ ਮੰਨ ਲਾ ਪੱਠੇ ਪੁੱਠੇ ਘਰ ਘਰ ਦੇ ਕਢਾਈ ਦੇ ਆ।
ਘਰ ਦੀ ਕਢਾਈ ਦੇ ਸਾਰੇ ਬੱਚੇ ਬੱਚੇ।
ਬਾਕੀ ਦੋ ਤਿੰਨ ਸਾਲ ਮੈਂ ਗੈਪ ਪਾਤਾ ਸੀ ਵਿੱਚੋਂ ਕਬੂਤਰਾਂ ਦਾ, ਦੁਬਾਰਾ ਹੁਣ ਫੇਰ ਮਨ ਨੂੰ ਸ਼ੌਂਕ ਜਿਹਾ ਪਿਆ।
ਠੀਕ ਹੈ ਜੀ। ਅੱਛਾ ਜੀ। ਛੱਡਤੇ ਸੀਗੇ। ਹਾਂਜੀ ਹਾਂਜੀ।
ਕੰਮ ਮੇਰਾ ਜ਼ਿਆਦਾ ਗੱਡੀਆਂ ਦਾ ਕਰਕੇ ਨਾ, ਟੈਕਸੀ ਲੈਣ ਦਾ, ਤੇ ਫਿਰ ਉਹਦਾ ਕਰਕੇ ਨਹੀਂ ਲੋਟ ਆਉਂਦਾ ਕੰਮ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਨੂੰ ਕੀ ਆਪਾਂ ਡਰ ਆ ਕਿਸੇ ਦਾ ਡਰ ਹੀ
ਆਹ ਕੁੱਤੀ
ਉਹ ਮੈਂ ਨਹੀਂ
ਕਿਤੇ ਤੋਂ।
ਰੱਖੀ ਬਈ ਬਾਈ ਦੀ ਪੈਸਤੀ।
ਆਪਾਂ ਨੇ ਇਹਦੇ ਨਾਲ।
ਲਓ ਬਾਈ, ਹੁਣ ਤੁਹਾਨੂੰ ਮਿਲਾਉਣੇ ਗਗਨੂ ਬਾਈ ਨੇ। ਕੀ ਹਾਲ ਆ ਬਾਈ, ਠੀਕ ਹੋ ਬਾਈ? ਇਹ ਬਾਈ ਦੀ ਮਿਹਨਤ ਆ ਸਾਰੀ, ਬਾਈ ਦੇ ਕਬੂਤਰ ਗਗਨੂ ਬਾਈ ਉਡਾਉਂਦਾ ਵਾ। ਬਾਈ ਦਾ ਭਾਣਜਾ ਹੀ ਆ, ਬਾਈ ਦੇ ਕਬੂਤਰ ਉਡਾਉਂਦਾ ਬਾਈ ਮੰਦਰ ਦੇ, ਸਾਰੀ ਦੇਖਭਾਲ ਇਹੀ ਕਰਦਾ, ਸਾਂਭ ਸੰਭਾਲ ਸਾਰੀ ਦਾਣਿਆਂ ਤੋਂ ਲੈ ਕੇ ਸਾਰੀ ਬਾਜੀ ਤੱਕ ਦੀ ਬਾਈ ਗਗਨੂ ਹੀ ਉਡਾਉਂਦਾ। ਕਿਵੇਂ ਬਾਈ ਰਿਜ਼ਲਟ ਦਿੰਦੇ ਕਬੂਤਰ ਫਿਰ, ਦਿੰਦੇ ਸਵਾਦ ਪੂਰਾ ਬਾਜੀਆਂ ਤੇ? ਲਓ ਬਾਈ, ਇਹ ਹੈਗਾ ਬਾਈ ਦਾ ਭਤੀਜਾ ਬਾਈ ਮੰਦਰ ਦਾ, ਬਾਈ ਕਰਮ। ਹੋਰ ਕੀ ਹਾਲ ਆ, ਸੈੱਟ ਆ ਬਾਈ? ਇਹਦਾ ਵੀ ਬਹੁਤ ਯੋਗਦਾਨ ਆ, ਨਾਲ ਇਹ ਵੀ ਹੈਲਪ ਬਹੁਤ ਕਰਾਉਂਦਾ ਬੱਚਿਆਂ ਨੂੰ, ਬਦਾਮ ਬਦੂਮ ਬੱਚੇ ਉਡਾਉਣੇ ਤਾੜਨੇ ਸਾਰਾ ਕੁਝ ਇਹ ਕਰਨ ਬਾਈ ਕਰਦਾ। ਤੇ ਨਾਲ ਗਗਨੂ ਦਾ ਤਾਂ ਹੱਥ ਹੈਗਾ, ਇਹ ਤਾਂ ਸਾਰੀ ਦਿਹਾੜੀ ਬਾਈ ਇੱਥੇ ਹੀ ਰਹਿੰਦਾ, ਠੀਕ ਆ। ਤੇ ਵਿੱਚ ਦੀ ਜਦੋਂ ਇਹ ਗਗਨੂ ਕਿਤੇ ਨਹੀਂ ਹੁੰਦਾ, ਘਰੇ ਚੱਲ ਜਾਂਦਾ ਹਨਾ, ਤੇ ਫਿਰ ਕਰਨ ਕਰਦਾ ਸਾਰਾ ਕੁਝ ਬਾਈ। ਕਿਵੇਂ ਨਜ਼ਾਰੇ ਦਿੰਦੇ ਪੂਰੇ ਕਬੂਤਰ, ਉੜਦੇ ਵਧੀਆ?
ਜਮਾਂ ਪੂਰੇ ਨਜ਼ਾਰੇ ਪੂਰੇ ਵਧੀਆ ਬਈ।
ਤੇ ਬਿਮਾਰੀ ਦਾ ਕੀ ਚੱਕਰ ਪੈ ਗਿਆ, ਕਿਵੇਂ ਆ ਗਿਆ ਵਾਇਰਸ?
ਬਿਮਾਰੀ ਪਿੱਛੇ ਆ ਗਈ, ਹੁਣ ਛੱਬੀ ਚ ਕਰਾਂਗੇ ਲੋਟ ਇਹਨਾਂ ਨੂੰ, ਵੇਖਾਂਗੇ ਦੋ ਹੱਥ ਕੀ ਬਣਦਾ।
ਠੀਕ ਆ, ਪੂਰੀ ਤਿਆਰੀ ਜਾਣੀ ਛੱਬੀ ਦੀ, ਕੱਢਾਂਗੇ ਛਾਂਟਾ।
ਹਾਂ, ਪੂਰੀ ਤਿਆਰੀ ਆ। ਹਾਂ, ਜਮਾਂ ਸਿਰਾ ਕਰਾਵਾਂਗੇ।
ਠੀਕ ਆ ਬਾਈ।
ਠੀਕ।
ਬਾਈ ਨੀਲੀ ਤਹਿ ਲੱਗੀ ਬਾਈ ਦੇ, ਸਿੰਪਲ ਆ, ਥੋੜੀਆਂ ਥੋੜੀਆਂ ਝਾਲਰਾਂ ਛੱਡੀਆਂ ਵਾ, ਪਲੇਨ ਹੀ ਆ। ਆਹ ਦੇਖ ਲਓ ਇੱਧਰ, ਬਾਕੀ ਗਗਨੂ ਲਾਈ ਜਾਂਦਾ ਦੂਜੀ ਛਤਰੀ। ਠੀਕ ਹੈ ਜੀ। ਜਾਨਵਰ ਅੱਜ ਬਸ ਦੋ ਹੀ ਛੱਡੇ ਸੀ, ਉੱਡ ਕੇ ਆ ਗਏ, ਆ ਬੈਠੇ ਆ ਜਾਲੀ ਤੇ ਲਾਲ ਚੀਨੇ ਜੇ।
ਇਹ ਵੀ ਕਬੂਤਰ ਢਿੱਲੇ ਕਰਕੇ ਹੁਣ ਦਵਾਈ
ਹਾਂ, ਢਿੱਲੇ ਢੁੱਲੇ ਕਰਕੇ ਬਾਈ ਹੁਣ ਬਾਜ਼ੀਆਂ ਬੂਜੀਆਂ ਤਾਂ ਬਾਈ ਬੰਦ ਹੀ ਕਰਨੀਆਂ ਪੈਣੀਆਂ, ਇੱਕ ਤੁਹਾਨੂੰ ਪਤਾ ਦਿਨ ਨਹੀਂ ਲੱਗਦੇ ਤਾਂ ਕਰਕੇ। ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।